ਨਿਹਾਲ ਨਿਹਾਲ ਜਲਾਲਾਬਾਦ ਵਾਲਿਓ ਜਿਹੜਾ ਤੁਸੀਂ ਮੇਰੇ ਸਿਰ ਕਰਜ਼ਾ ਚੜਾਇਆ ਹੋਇਆ ਉਹ ਤਾਂ ਸੱਤ ਜਨਮ ਵੀ ਨਹੀਂ ਤਾਰ ਸਕਦਾ ਜਦੋਂ ਮੈਂ 2017 ਚ ਇੱਥੇ ਆਇਆ 60000 ਵੋਟਾਂ ਪਾ ਕੇ ਤੁਸੀਂ ਮੈਨੂੰ ਨਵਾਦਿਆ ਆ ਭੀਮਰਾਓ ਉਮੀਦਵਾਰ ਜੀ ਦਾ ਪੁੱਤ ਐ ਡਾਕਟਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ ਦੇ ਵਿੱਚ ਆ ਵੀਰੋ ਇੱਕ ਤਰੀਕ ਨੂੰ ਵੋਟਾਂ ਪਾ ਕੇ ਇਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਬਚਾਈਏ ਲੋਕਤੰਤਰ ਬਚਾਈਏ ਫਿਰੋਜ਼ਪੁਰ ਤੋਂ ਰੀਤ ਬਦਲੀਏ ਸੁਖਵੀਰ ਵਾਲਤਾ ਭੱਜ ਗਿਆ ਪਹਿਲਾਂ ਜਲਾਲਾਬਾਦ ਤੋਂ ਭੱਜਿਆ ਹੁਣ ਫਿਰੋਜ਼ਪੁਰੋਂ ਭੱਜ ਗਿਆ ਅੱਛਾ ਆ ਪਿਆਰ ਨਹੀਂ ਮਿਲ ਸਕਦਾ ਕਦੇ ਕਿਸੇ ਨੂੰ ਮੈਂ ਤਾਂ ਕਦੇ ਕਦੇ ਮੇਰੀ ਅੱਖਾਂ 'ਚ ਪਾਣੀ ਆ ਜਾਂਦਾ ਕਿ ਭਗਵੰਤ ਮੈਂ ਇਹਨੇ ਕਿਹੜੇ ਪੁੰਨ ਕੀਤੇ ਸੀ ਜਿਹੜਾ ਪਿਆਰ ਮਿਲ ਰਿਹਾ ਹੈ ਇੱਥੇ ਲੀਡਰਾਂ ਨੂੰ ਕੋਈ 베ਰਾ ਬੱਟੇ ਨਹੀਂ ਪੁੱਛਦਾ ਲੀਡਰਾਂ ਨੂੰ ਕੋਈ ਤੁਸੀਂ ਫੁੱਲ ਸਿੱਟ ਸਿੱਟ ਕੇ ਮੇਰੀ ਪੱਗ ਪਰਤੀ ਮੇਰੀ ਗੱਡੀ ਪਰਤੀ ਇਹ ਪਿਆਰ ਨਹੀਂ ਮਿਲ ਸਕਦਾ ਕਿਤੇ ਆਪਾ ਫਿਰੋਜ਼ਪੁਰ ਤੋਂ ਕਾਕਾ ਬਰਾਰ ਜੀ ਸਾਡੇ ਉਮੀਦਵਾਰ ਨੇ ਝਾੜੂ ਵਾਲਾ ਚੋਣ ਨਿਸ਼ਾਨ ਹੈ 1 ਜੂਨ ਨੂੰ ਝਾੜੂ ਵਾਲਾ ਬਟਨ ਦਬਦੋ ਤੁਹਾਡੀ ਜ਼ਿੰਮੇਵਾਰੀ ਖਤਮ ਮੇਰੀ ਸ਼ੁਰੂ ਬੱਲੂਆਣੇ ਵਾਲੇ ਐਮਐਲਏ ਸਾਹਿਬ ਵੀ ਆਏ ਹੋਇਆ 골ਡੀ ਮੁਸਾਫਰ ਆ ਵੀ 골ਡੀ ਹੈ ਮੈਂ ਬਹੁਤ ਸਾਰੇ ਬੰਦਿਆਂ ਨੂੰ ਤਾਂ ਜਾਣਦਾ ਕਿਉਂਕਿ ਜਦੋਂ ਇਲੈਕਸ਼ਨ ਲੜੇ ਕੱਲਾ ਕੱਲਾ ਪਿੰਡ ਤਾਂ ਭਜਾ ਕੇ ਆਏ ਆ ਮੇਰੇ ਨਾਲ ਤਾਂ ਜਾਂਦੇ ਰਹੇ ਹੋ ਤੁਸੀਂ ਮੈਂ ਭੁੱਲਦਾ ਨਹੀਂ ਮੇਰੀ ਮੈਮਰੀ ਬਹੁਤ ਵਧੀਆ ਹੈ ਮੈਂ ਭੁੱਲਦਾ ਨਹੀਂ ਬਾਇਦ ਕੀ ਮੇਰਾ ਮਾਨ ਰੱਖ ਲੋ 1 ਜੂਨ ਨੂੰ ਇੱਕ ਇੱਕ ਵੋਟ ਜਿਹੜੀ ਪਾਓਗੇ ਉਹ ਮੇਰੇ ਕੋਲੇ ਤੇ ਕੇਜਰੀਵਾਲ ਕੋਲੇ ਪਹੁੰਚੂਗੀ ਸਮਝ ਲਓ ਕੰਮ ਤੁਸੀਂ ਕਰਤਾ 40000 ਨੌਕਰੀਆਂ ਦੇ ਦਿਆਂ 2 ਸਾਲਾਂ ਚ ਬਿਜਲੀ ਦਾ ਬਿੱਲ ਨਹੀਂ ਆਉਂਦਾ ਥਰਮਲ ਪਲਾਂਟ ਖਰੀਦ ਲੈ ਰਾਸ਼ਨ ਤੁਹਾਡੇ ਘਰੇ ਪਹੁੰਚੂ ਕਣਕ ਘਰੇ ਪਹੁੰਚੂਗੀ ਕਣਕ ਤੇ ਆਉਣ ਵਾਲੇ ਦਿਨਾਂ ਚ 1000 ਰੁਪਏ ਮਹੀਨਾ ਮੈਂ ਜਿਹੜਾ ਭੈਣਾਂ ਨੂੰ ਮਾਵਾ ਨੂੰ ਸਨਮਾਨ ਹੈ ਉਹ ਗਾਰੰਟੀ ਪੂਰੀ ਕਰੂੰਗਾ ਬਸ ਥੋੜਿਆ ਮੈਨੂੰ ਹਸਾਬ ਕਿਤਾਬ ਜਲਾ ਕੇ ਇਦਰੋਂ ਪੈਸੇ ਬਚਾ ਕੇ ਇੱਧਰ ਦੇਣੇ ਨੇ ਦੇਣੇ ਤੁਨੂੰ ਹੀ ਨੇ ਮੈਂ ਘਰੇ ਨਹੀਂ ਲੈ ਕੇ ਜਾਣੇ ਮੈਂ ਕਿਸੇ ਹੋਟਲ 'ਚ ਸਾਨੀ ਪੋਣਾ ਮੈਂ ਕਿਤੇ ਟਾਬੇ 'ਚ ਸਾਨੀ ਪੋਣਾ ਮੈਂ ਕਿਸੇ ਬੱਸ 'ਚ ਸਾਨੀ ਪੋਣਾ ਮੈਂ ਕਿਸੇ ਰੇਤੇ ਦੀ ਖੜ 'ਚ ਸਾਨੀ ਪੋਣਾ ਮੈਂ ਇਹ ਸਭ ਪੋਣਾ ਦਾ ਪੰਜਾਬੀਆਂ ਦੇ ਦੁੱਖ ਸੁੱਖਾਂ 'ਚ ਹਿੱਸਾ ਪੋਣਾ ਹੋਰ ਮੈਂ ਕਿਤੇ ਸਾਨੀ ਪਾ ਦੁਖੀ ਕਰ ਰੱਖਿਆ ਯਾਰ ਇਹਨਾਂ ਨੇ ਅਜਿਹੇ ਮਹਿਲ ਬਣਾ ਲਏ ਸਾਨੂੰ ਮਲੰਗ ਕਹਿੰਦੇ ਆ ਸਾਨੂੰ ਕਹਿੰਦੇ ਮਲੰਗਾ ਆਵਾਂ ਦੇ ਬਾਟੇ ਵਾਲੇ ਮਲੰਗ ਇਹ ਮਲੰਗਾ ਨਹੀਂ ਮੰਜੀ ਠੋਕਣੀਆਂ ਦੇਖਦੇ ਜਾਓ ਕਿੱਕਲੀ ਕਿੱਕਲੀ 2 ਤੂੰ ਸੁਣ ਲਈ ਉਹ ਤਾਂ ਅਜੇ ਸਵੇਰੇ ਹੀ ਲਿਖੀ ਐ ਤਤੀ ਤਤੀ ਐ ਕਿੱਕਲੀ ਠੂ ਕਿਕਲੀ ਟੂ ਓਜਦਾ ਸਾਰਾ ਕੁਝ ਹੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੀਟ ਫਸ ਗਈ ਬਠੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਭ੍ਰਿਸ਼ਟਾਚਾਰੀਆਂ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੜੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਬ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਬ ਜਿਉਂਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਜੀਜੇਸ ਵਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮਾਜ ਬੜੀ ਲੁੱਟੀ ਐ ਘੁੱਗੀ ਖੇਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨ ਸਤਾਉਜਾਲੇ ਨੇ ਪੁੱਟੀ ਐ ਲੈ 4 ਜੂਨ ਨੂੰ ਬਾਦਲਾਂ ਦੀ ਰਾਜਨੀਤੀ ਚੋਂ ਛੁੱਟੀ ਐ ਬੋਲੇ ਸੋਨਿਆਰ ਬੋਲੇ ਸੋਨਿਆਰ ਸੁਖਵਿੰਦਰ ਸੁਖਵਿੰਦਰ ਸਾਰੇ ਆਇਆਗਾ ਸਾਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਅੱਜ ਸਵੇਰ ਤੋਂ ਅੜੀਕ ਰਹੇ ਐ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਮਾਨ ਸਾਹਿਬ ਦਾ ਵੀ ਤਰਮਾਦ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਕਰਕੇ ਅੱਜ ਬਹੁਤ ਮਿੱਠੀਆਂ ਕੀਤੀਆਂ ਇੰਨਾ ਹੀ ਕਹਿੰਦੇ ਓਏ ਸਾਰਿਆਂ ਨੂੰ ਫਤਿਹ ਅਰਦਾਸ ਕਰਦੇ ਆ ਮਾਨ ਸਾਹਿਬ ਪਹਿਲਾਂ ਹੀ ਲੇੜ ਚੱਲ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ